ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਇੱਕ ਵੀਡੀਓ ਬਣਾਉਣ ਤੋਂ ਬਾਅਦ ਜੋ ਹੈ ਬਹੁਤ ਸਾਰੇ ਡਾਊਟ ਆਏ ਆ ਕਿ ਸਰ, cut off ਨੂੰ ਲੈ ਕੇ ਜੋ ਹੈ ਉਹ ਵੀਡੀਓ ਬਣਾਓ। ਸੋ ਇਹ ਵੀਡੀਓ ਬੇਸਿਕਲੀ cut off ਨੂੰ ਹੀ ਲੈ ਕੇ ਟਾਰਗੇਟ ਕੀਤੀ ਜਾਏਗੀ। ਜਿੰਨੀਆਂ ਵੀ ਕੈਟਾਗਰੀਜ਼ ਨੇ, ਸਾਰੀਆਂ ਕੈਟਾਗਰੀ ਨੂੰ ਇਸ ਵਿੱਚ ਇਨਵੋਲਵ ਕੀਤਾ ਜਾਏਗਾ ਜਿਨ੍ਹਾਂ ਦਾ ਡਾਟਾ ਮੇਰੇ ਕੋਲ ਆਇਆ, ਠੀਕ ਹੈ। ਇਸ ਦੇ ਵਿੱਚ ਚਾਹੇ open ਕੈਟਾਗਰੀ ਹੈ, B C ਹੈ, S C R O ਹੈ, S C M B ਹੈ, E W S ਹੈ, ਐਕਸ ਸਰਵਿਸਮੈਨ ਜਿੰਨੀਆਂ ਹੈ, ਸਪੋਰਟਸ ਹੈ, ਠੀਕ ਹੈ, ਉਹ ਸਾਰੀਆਂ ਕੈਟਾਗਰੀ ਦੀ cut off ਜੋ ਹੈ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ with Data, ਠੀਕ ਹੈ। ਬਿਨਾਂ ਡਾਟਾ ਤੋਂ ਮੇਰੇ ਚੈਨਲ ਤੇ ਕੋਈ ਵੀ ਮਤਲਬ ਉਹ ਨਹੀਂ ਰੱਖੀ ਜਾਂਦੀ ਕੋਈ ਵੀਡੀਓ ਕਿ ਤੁਹਾਨੂੰ ਸਿੱਧਾ ਹੀ ਦੱਸ ਦਿੱਤਾ ਜਾਏ ਕਿ ਇੰਨੀ cut off ਡਾਊਨ ਜਾਏਗੀ, ਲੇਕਿਨ ਉਸ ਦੇ ਪਿੱਛੇ ਕੋਈ ਪ੍ਰੂਫ ਹੋਣਾ ਚਾਹੀਦਾ ਕਿ ਇਸ ਦਾ ਰੀਜ਼ਨ ਕੀ ਹੈ। ਉਹ ਰੀਜ਼ਨ ਜੋ ਹੈ ਤੁਹਾਨੂੰ ਇਸ ਚੈਨਲ ਤੇ ਦੇਖਣ ਨੂੰ ਮਿਲਣਗੇ, ਤਾਂ ਤੁਸੀਂ ਮੰਨ ਜਾਓਗੇ ਕਿ ਹਾਂਜੀ, ਇਹ ਸੱਚੀ ਫੈਕਚੁਅਲ ਡਾਟਾ ਹੈ ਜਿਸ ਦੇ ਬੇਸ ਤੇ cut off ਬਣਾਈ ਜਾ ਰਹੀ ਹੈ, ਠੀਕ ਹੈ। ਉਸ ਤੋਂ ਪਹਿਲਾਂ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੇ ਉੱਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲਓ ਔਰ ਵੀਡੀਓ ਨੂੰ ਕਰ ਦਿਓ ਲਾਈਕ ਔਰ ਆਪਣੇ ਸਾਥੀਆਂ ਤੱਕ ਕਰ ਦਿਓ ਸ਼ੇਅਰ, ਠੀਕ ਹੈ। ਵੀਡੀਓ ਰਹਿਣ ਵਾਲੀ ਹੈ ਲੰਬੀ, ਹਰੇਕ ਕੈਟਾਗਰੀ ਦਾ ਡਾਟਾ ਦੱਸਣਾ ਹੈ, ਹਰੇਕ ਕੈਟਾਗਰੀ ਦੇ cut off ਦੇ ਰੀਜ਼ਨ ਦੱਸਣੇ ਆ। ਸੋ ਹਰੇਕ ਕੈਟਾਗਰੀ ਬਾਰੇ ਦੱਸਾਂਗਾ, ਪੇਸ਼ੈਂਸ ਰੱਖਿਓ। ਕਮੈਂਟ ਕਰਨ ਤੋਂ ਪਹਿਲਾਂ ਜ਼ਰੂਰ ਤੁਹਾਡੀ ਹਰੇਕ ਇਨਕੁਆਇਰੀ ਦਾ ਜੋ ਆਨਸਰ ਇਸ ਵੀਡੀਓ ਦੇ ਵਿੱਚ ਦਿੱਤਾ ਜਾਏਗਾ ਜੋ cut off ਨਾਲ ਰਿਲੇਟਡ ਹੈ। cut off ਤੋਂ ਇਲਾਵਾ ਮੈਂ ਇਸ ਵੀਡੀਓ ਦੇ ਵਿੱਚ ਕੋਈ ਹੋਰ ਗੱਲ ਨਹੀਂ ਕਰਾਂਗਾ, ਠੀਕ ਹੈ। ਜੋ ਵੀ cut off ਤੋਂ ਬਿਨਾਂ ਤੁਹਾਡੇ ਪੁਆਇੰਟ ਹੋਣਗੇ, ਉਹ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਲੇਕਿਨ ਇਹ ਵੀਡੀਓ ਬੇਸਿਕਲੀ cut off ਨੂੰ ਲੈ ਕੇ ਹੀ ਟਾਰਗੇਟ ਕੀਤੀ ਗਈ ਹੈ, ਠੀਕ ਹੈ। ਸੋ ਸਾਰੀਆਂ ਕੈਟਾਗਰੀ ਦੇ ਬਾਰੇ ਵਨ ਬਾਈ ਵਨ ਡਿਸਕਸ ਕਰਾਂਗੇ। ਗੱਲ ਕਰਦੇ ਹਾਂ ਡਾਕੂਮੈਂਟ ਵੈਰੀਫਿਕੇਸ਼ਨ ਤੋਂ ਸ਼ੁਰੂ, ਠੀਕ ਹੈ। ਹੁਣ ਤੱਕ ਮਿਤੀ ਬਾਰਾਂ ਛੇ ਚੌਵੀ ਤੋਂ ਲੈ ਕੇ ਇੱਕੀ ਛੇ ਚੌਵੀ ਤੱਕ ਕਿੰਨੀ ਡਾਕੂਮੈਂਟ ਵੈਰੀਫਿਕੇਸ਼ਨ ਦੀਆਂ ਲਿਸਟਾਂ ਜੋ ਹੈ ਉਹ ਆਈਆਂ ਨੇ, ਕਿੰਨੇ ਕੈਂਡੀਡੇਟ ਉਸ ਦੇ ਵਿੱਚ ਡੀਵੀ ਕਰਵਾ ਕੇ ਆਏ ਆ, ਕਿੰਨੀਆਂ ਤੁਹਾਡੀਆਂ ਸੀਟਸ ਨੇ, ਕਿੰਨੀਆਂ ਫਿਲ ਹੋਣ ਦੇ ਚਾਂਸਿਸ ਨੇ ਉਸ ਦੇ ਵਿੱਚੋਂ, ਉਹ ਸਾਰੇ ਪੁਆਇੰਟ ਵਨ ਬਾਈ ਵਨ ਆਪਾਂ ਡਿਸਕਸ ਕਰਾਂਗੇ, ਠੀਕ ਹੈ, ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ, ਕਿਉਂਕਿ ਜੇਕਰ ਮੈਂ ਉਹ ਪੁਆਇੰਟ ਨਹੀਂ ਡਿਸਕਸ ਕਰਾਂਗਾ, ਫਿਰ ਤੁਹਾਡੇ ਡਾਊਟ ਨਹੀਂ ਕਲੀਅਰ ਹੋਣਗੇ। ਜੇਕਰ ਤੁਸੀਂ ਕਹੋਗੇ ਕਿ ਸਿਰਫ cut off ਨੂੰ ਲੈ ਕੇ ਹੀ ਡਾਇਰੈਕਟ ਵੀਡੀਓ ਬਣਾਓ, ਤਾਂ ਉਹ ਅਲੱਗ ਤੋਂ ਬਣਾ ਦਿੱਤੀ ਜਾਏਗੀ, ਲੇਕਿਨ ਇਸ ਵੀਡੀਓ ਦੇ ਵਿੱਚ ਵਿਦ ਪ੍ਰੂਫ ਜੋ ਹੈ ਤੁਹਾਨੂੰ ਅੰਕੜੇ ਦਿੱਤੇ ਜਾਣਗੇ। ਸਿਰਫ ਔਰ ਸਿਰਫ ਅੰਕੜੇ ਹੀ ਘੁੰਮਣਗੇ ਇਸ ਵੀਡੀਓ ਦੇ ਵਿੱਚ। ਸੋ ਮੈਥ ਜਿਨ੍ਹਾਂ ਦਾ ਸਟਰੋਂਗ ਹੈ, ਉਹ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਡੇਟ ਜੋ ਬਾਰਾਂ ਛੇ ਦੋ ਹਜ਼ਾਰ ਚੌਵੀ ਨੂੰ ਡੀਵੀ ਹੋਈ ਹੈ ਕੈਟਾਗਰੀ open ਦੀ, ਇਸ ਵਿੱਚ ਚੌਂਹਠ ਤੋਂ ਲੈ ਕੇ ਬਹੱਤਰ ਨੰਬਰ ਤੱਕ ਜੋ ਹੈ ਉਹ ਕੈਂਡੀਡੇਟ ਬੁਲਾਏ ਗਏ ਸੀ, ਠੀਕ ਹੈ। ਉਸ ਤੋਂ ਬਾਅਦ ਤੇਰਾਂ ਛੇ ਦੋ ਹਜ਼ਾਰ ਚੌਵੀ ਨੂੰ open ਕੈਟਾਗਰੀ ਦੀ ਡੀਵੀ ਹੋਈ ਹੈ ਫਿਰ, ਔਰ ਕੁਝ ਕੈਂਡੀਡੇਟ ਬਾਹਠ ਵਾਲੇ ਔਰ ਬਾਕੀ ਤਰੇਹਠ ਵਾਲੇ ਕੈਂਡੀਡੇਟ ਬੁਲਾਏ ਗਏ ਸੀ। ਚੌਦਾਂ ਛੇ ਦੋ ਹਜ਼ਾਰ ਚੌਵੀ ਨੂੰ open ਕੈਟਾਗਰੀ ਦੀ ਫਿਰ ਡੀਵੀ ਹੋਈ ਹੈ, ਇਕਾਹਠ ਨੰਬਰ ਵਾਲੇ ਔਰ ਬਾਹਠ ਨੰਬਰ ਵਾਲੇ ਜੋ ਬਾਕੀ ਰਹਿੰਦੇ ਕੈਂਡੀਡੇਟ ਸੀ ਡੇਟ ਆਫ ਬਰਥ ਦੇ ਅਕੋਰਡਿੰਗ ਉਹ ਬੁਲਾਏ ਗਏ ਆ। ਕਿਉਂਕਿ ਇੱਥੇ ਸਿਰਫ open ਕੈਟਾਗਰੀ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਮੈਂ ਪਹਿਲਾਂ open ਕੈਟਾਗਰੀ ਦਾ ਹੀ ਡਾਟਾ ਰੱਖਾਂਗਾ, ਠੀਕ ਹੈ। ਸਭ ਤੋਂ ਪਹਿਲਾਂ ਬਾਰਾਂ ਤਰੀਕ ਨੂੰ, ਬਾਰਾਂ ਛੇ ਦੋ ਹਜ਼ਾਰ ਚੌਵੀ ਨੂੰ ਕਿੰਨੇ ਕੈਂਡੀਡੇਟ ਦੀ ਲਿਸਟ ਲੱਗੀ ਹੈ? ਚਾਰ ਸੌ ਪੈਂਤੀ ਦੀ, ਠੀਕ ਹੈ। ਔਰ ਤੇਰਾਂ ਛੇ ਦੋ ਹਜ਼ਾਰ ਚੌਵੀ ਨੂੰ ਚਾਰ ਸੌ ਛੱਤੀ ਤੋਂ ਲੈ ਕੇ ਅੱਠ ਸੌ ਸੈਂਤੀ ਕੈਂਡੀਡੇਟ ਦੀ ਲਿਸਟ ਲੱਗੀ ਹੈ ਔਰ ਚੌਦਾਂ ਛੇ ਦੋ ਹਜ਼ਾਰ ਚੌਵੀ ਨੂੰ ਅੱਠ ਸੌ ਅਠੱਤੀ ਤੋਂ ਲੈ ਕੇ ਬਾਰਾਂ ਸੌ ਤੱਕ ਜੋ ਹੈ ਲਿਸਟ ਲੱਗੀ ਹੈ। ਸੋ ਤੁਸੀਂ ਮੰਨ ਲਓ ਪੂਰੀ ਟੋਟਲ open ਦੀ ਇੱਕ ਤੋਂ ਲੈ ਕੇ ਬਾਰਾਂ ਸੌ ਤੱਕ ਜੋ ਹੈ ਉਹ ਲਿਸਟ ਲੱਗੀ ਹੈ ਔਰ ਇਹਨਾਂ ਵਿੱਚੋਂ ਕਿੰਨੇ ਕੈਂਡੀਡੇਟ ਜੋ ਹੈ ਪ੍ਰੈਜ਼ੈਂਟ ਹੋਏ ਆ। ਪੀ ਦਾ ਮਤਲਬ ਪ੍ਰੈਜ਼ੈਂਟ ਹੈ ਔਰ ਏ ਦਾ ਮਤਲਬ ਇੱਥੇ ਕੀ ਹੈ? ਐਬਸੈਂਟ ਹੈ। ਸਭ ਤੋਂ ਪਹਿਲਾਂ ਮੈਂ ਪ੍ਰੈਜ਼ੈਂਟ ਦੱਸਾਂਗਾ। ਸੌ ਕੈਂਡੀਡੇਟ ਪਹਿਲੇ ਦਿਨ ਪ੍ਰੈਜ਼ੈਂਟ ਹੋਏ। ਇਹ ਡਾਟਾ ਜੋ ਹੈ ਅਪਰੋਕਸੀਮੇਟ ਹੈ, ਠੀਕ ਹੈ। ਅਪਰੋਕਸੀਮੇਟ ਦਾ ਮਤਲਬ ਹੁੰਦਾ ਹੈ ਇਸ ਤੋਂ ਦਸ ਵੀ ਥੱਲੇ ਵੀ ਹੋ ਸਕਦੇ ਆ, ਦਸ ਵੀ ਉੱਪਰ ਵੀ ਹੋ ਸਕਦੇ ਆ, ਠੀਕ ਹੈ। ਦੂਸਰੇ ਦਿਨ ਡੇਢ ਸੌ ਤੋਂ ਲੈ ਕੇ ਦੋ ਸੌ ਔਰ ਤੀਸਰੇ ਦਿਨ ਜੋ ਹੈ ਸੌ ਕੈਂਡੀਡੇਟ ਅਪਰੋਕਸੀਮੇਟ ਪ੍ਰੈਜ਼ੈਂਟ ਹੋਏ ਆ। ਹੁਣ ਜੇਕਰ ਮੈਂ ਐਬਸੈਂਟ ਦੀ ਗੱਲ ਕਰਾਂ ਤਾਂ ਬਾਰਾਂ ਤਰੀਕ ਨੂੰ ਐਬਸੈਂਟ ਕੈਂਡੀਡੇਟ ਜੋ ਹੈ ਉਹ ਨੀਅਰ ਅਬਾਊਟ ਤਿੰਨ ਸੌ ਤੀਹ ਪਲੱਸ ਆ, ਠੀਕ ਹੈ। ਔਰ ਤੇਰਾਂ ਤਰੀਕ ਨੂੰ ਜੇਕਰ ਐਬਸੈਂਟ ਦੀ ਗੱਲ ਕਰਾਂ ਤਾਂ ਉਹ ਜੋ ਹੈ ਦੋ ਸੌ ਤੋਂ ਲੈ ਕੇ ਦੋ ਸੌ ਦਸ ਕੈਂਡੀਡੇਟ ਔਰ ਚੌਦਾਂ ਤਰੀਕ ਨੂੰ ਢਾਈ ਸੌ ਦੇ ਆਸ-ਪਾਸ ਜੋ ਹੈ, ਦੋ ਸੌ ਪੰਜਾਹ ਦੇ ਆਸ-ਪਾਸ ਜੋ ਹੈ ਉਹ ਕੈਂਡੀਡੇਟ ਐਬਸੈਂਟ ਹੋਇਆ। ਸੋ ਹੁਣ ਇਹ ਤੁਹਾਨੂੰ ਕਿਉਂ ਦੱਸਿਆ ਗਿਆ ਡਾਟਾ, ਉਸ ਦੇ ਪਿੱਛੇ ਕਾਰਨ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਲਿਸਟ ਦੇਖ ਸਕਦੇ ਹੋ, ਜਿਸ ਦੇ ਵਿੱਚ ਜਨਰਲ ਕੈਟਾਗਰੀ ਦੀਆਂ ਛੇ ਸੌ ਬਾਹਠ ਜੋ ਹੈ ਉਹ ਪੋਸਟਾਂ ਨੇ, ਛੇ ਸੌ ਬਾਹਠ ਤਰੇਹਠ, ਠੀਕ ਹੈ। ਹੁਣ ਸਿਰਫ ਆਪਾਂ open ਕੈਟਾਗਰੀ ਦੀ ਗੱਲ ਹੀ ਕਰਾਂਗੇ ਪਹਿਲਾਂ, ਉਸ ਤੋਂ ਬਾਅਦ ਬਾਕੀ ਕੈਟਾਗਰੀ ਦੀਆਂ, ਕਿਉਂਕਿ open ਦੀ ਡੀਵੀ ਪਹਿਲਾਂ ਹੋਈ ਹੈ ਤਾਂ open ਦੀਆਂ ਗੱਲਾਂ ਵੀ ਪਹਿਲਾਂ ਹੀ ਹੋਣਗੀਆਂ, ਠੀਕ ਹੈ। Open ਕੈਟਾਗਰੀ ਦੇ ਵਿੱਚ ਇੱਕ ਤੋਂ ਲੈ ਕੇ ਬਾਰਾਂ ਸੌ ਕੈਂਡੀਡੇਟ ਦੀ ਲਿਸਟ ਲੱਗਦੀ ਹੈ, ਜਿਸ ਦੇ ਵਿੱਚ ਪ੍ਰੈਜ਼ੈਂਟ ਕੈਂਡੀਡੇਟ ਜੋ ਹੈ ਉਹ ਕਰੀਬ ਕਰੀਬ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਕੈਂਡੀਡੇਟ ਪ੍ਰੈਜ਼ੈਂਟ ਹੁੰਦਾ ਔਰ ਐਬਸੈਂਟ ਕੈਂਡੀਡੇਟ ਜੋ ਹੈ ਉਹ ਸਾਢੇ ਸੱਤ ਸੌ ਤੋਂ ਲੈ ਕੇ ਕਰੀਬ ਕਰੀਬ ਅੱਠ ਸੌ ਕੈਂਡੀਡੇਟ ਐਬਸੈਂਟ ਹੋ ਰਿਹਾ, ਓਕੇ। ਇਸ ਤੋਂ ਇਲਾਵਾ ਜੋ cut off ਲਈ ਲਿਸਟ ਲੱਗੀ ਹੈ ਉਹ ਇਕਾਹਠ ਨੰਬਰ ਤੋਂ ਲੈ ਕੇ ਬਹੱਤਰ ਨੰਬਰ ਤੱਕ ਲਿਸਟ ਜੋ ਹੈ ਉਹ ਲੱਗੀ ਹੈ, ਠੀਕ ਹੈ।
ਹੁਣ ਗੱਲ ਕਰਦੇ ਹਾਂ ਸੀਟ ਦੀ ਕਿ ਕਿੰਨੀਆਂ ਸੀਟਸ ਨੇ। ਸੀਟਸ ਨੇ ਛੇ ਸੌ ਤਰੇਹਠ ਔਰ ਤੁਸੀਂ ਦੇਖ ਸਕਦੇ ਹੋ ਛੇ ਸੌ ਤਰੇਹਠ ਵਿੱਚੋਂ ਕਿੰਨੇ ਪ੍ਰੈਜ਼ੈਂਟ ਆ, ਕਰੀਬ ਕਰੀਬ ਸਾਢੇ ਤਿੰਨ ਸੌ ਤੋਂ ਲੈ ਕੇ ਸਾਢੇ ਚਾਰ ਸੌ। ਹੁਣ ਇਹ ਪੁੱਛਣਗੇ ਤੁਸੀਂ ਲੋਕ ਜੋ ਹੈ ਕਿ ਜਨਰਲ ਦੀ cut off ਜੋ ਹੈ, ਸੋਰੀ, ਜਨਰਲ ਨਹੀਂ, open open ਦੀ cut off ਡਾਊਨ ਜਾਏਗੀ ਜਾਂ ਨਹੀਂ? ਤਾਂ ਇਸ ਦਾ ਕਾਰਨ ਇਹ ਹੈ ਕਿ ਜੋ ਕੈਂਡੀਡੇਟ ਤੁਸੀਂ ਦੇਖੇ ਹੋਣਗੇ ਅਠਵੰਜਾ ਤੋਂ ਸੱਠ ਨੰਬਰ ਵਾਲੇ ਕੈਂਡੀਡੇਟ ਆ, ਜੋ ਅਦਰ ਕੈਟਾਗਰੀ ਦੇ ਕੈਂਡੀਡੇਟ ਨੇ, ਚਾਹੇ ਉਹ S C, R and O, M B, E W S, B C, ਠੀਕ ਹੈ, ਇਹ ਸਾਰੇ ਕੈਂਡੀਡੇਟ ਕੀ ਹੈ, ਜਨਰਲ ਦੇ ਵਿੱਚ ਆਉਣਗੇ। ਜੇਕਰ ਜਨਰਲ ਦੇ ਕੈਂਡੀਡੇਟ ਪੂਰੇ ਨਹੀਂ ਹੁੰਦੇ ਤਾਂ ਅਠਵੰਜਾ ਤੋਂ ਲੈ ਕੇ ਸੱਠ ਨੰਬਰ, ਹੋ ਸਕਦਾ ਕਿ ਇਹ ਸਤਵੰਜਾ ਤੋਂ ਲੈ ਕੇ ਵੀ ਸੱਠ ਹੋ ਜੇ, ਠੀਕ ਹੈ, ਕੈਂਡੀਡੇਟ ਦੀ ਗਿਣਤੀ ਤੇ ਡਿਪੈਂਡ ਕਰੇਗਾ। ਓਕੇ, ਤਾਂ ਇਸ ਦਾ ਮਤਲਬ ਕੀ ਹੈ, ਜਨਰਲ ਕੈਟਾਗਰੀ ਦੀ ਜੋ cut off ਹੈ ਉਹ ਦੋ ਤੋਂ ਲੈ ਕੇ ਤਿੰਨ ਮਾਰਕਸ ਜੋ ਹੈ ਉਹ ਡਾਊਨ ਡਾਊਨ ਜਾਏਗੀ, ਠੀਕ ਹੈ, ਦੋ ਤੋਂ ਲੈ ਕੇ ਤਿੰਨ ਮਾਰਕਸ, ਮਤਲਬ ਕਿ ਸਤਵੰਜਾ ਤੱਕ ਜੋ ਹੈ ਪਹਿਲੀ ਵਾਰੀ ਦੇ ਵਿੱਚ ਡਾਊਨ ਹੋਣ ਦੇ ਚਾਂਸ ਨੇ, ਠੀਕ ਹੈ। ਸੋ ਇਹ cut off ਜੋ ਹੈ ਸਤਵੰਜਾ ਤੋਂ ਲੈ ਕੇ ਸੱਠ ਤੱਕ ਜੋ ਹੈ ਆਏਗੀ। ਓਕੇ, ਸਤਵੰਜਾ ਤੋਂ ਸੱਠ ਦੇ ਆਉਣ ਦਾ ਮਤਲਬ ਇਹ ਹੈ ਕਿ ਇਹ ਵਾਲੇ ਕੈਂਡੀਡੇਟ ਵੀ ਵਿੱਚ ਇਨਵੋਲਵ ਹੋਣਗੇ, S C M B, S C R O, E W S, B C, ਇਹ ਸਾਰੇ ਕੈਂਡੀਡੇਟ open ਦੇ ਵਿੱਚ ਇਨਵੋਲਵ ਹੁੰਦੇ ਆ, ਠੀਕ ਹੈ। ਹੁਣ ਦੂਸਰੀ ਗੱਲ ਕਰਦੇ ਹਾਂ B C category ਦੀ। B C category ਦੇ ਵਿੱਚ ਪੰਦਰਾਂ ਛੇ ਦੋ ਹਜ਼ਾਰ ਚੌਵੀ ਨੂੰ ਇਹਨਾਂ ਦੀ ਡੀਵੀ ਹੋਈ ਹੈ। cut off ਦੀ ਜੋ ਬੋਰਡ ਦੇ ਵੱਲੋਂ ਲਿਸਟ ਲੱਗੀ ਸੀ ਉਹ ਪਚਵੰਜਾ ਤੋਂ ਲੈ ਕੇ ਸੱਠ ਨੰਬਰ ਵਾਲੇ ਕੈਂਡੀਡੇਟ ਬੁਲਾਏ ਗਏ ਸੀ ਔਰ ਲਿਸਟ ਲੱਗੀ ਸੀ ਇੱਕ ਤੋਂ ਲੈ ਕੇ ਸੱਤ ਸੌ ਅਠਾਈ ਤੱਕ। ਪ੍ਰੈਜ਼ੈਂਟ ਕਿੰਨੇ ਸੀ? ਪ੍ਰੈਜ਼ੈਂਟ ਸੀ ਨੀਅਰ ਅਬਾਊਟ ਤਿੰਨ ਸੌ ਪਲੱਸ। ਔਰ ਐਬਸੈਂਟ ਕਿੰਨੇ ਸੀ? ਐਬਸੈਂਟ ਜੋ ਹੈ ਉਹ ਚਾਰ ਸੌ ਵੀਹ ਪਲੱਸ ਜੋ ਹੈ ਐਬਸੈਂਟ ਸੀ। ਲੇਕਿਨ ਜੇਕਰ ਤੁਸੀਂ B C category ਦੀ ਸੀਟ ਬਾਰੇ ਗੱਲ ਕਰੋਗੇ ਤਾਂ ਸੀਟ ਨੇ ਇੱਕ ਸੌ ਸੱਤਰ ਔਰ ਪ੍ਰੈਜ਼ੈਂਟ ਕਿੰਨੇ ਆ? ਤਿੰਨ ਸੌ ਪਲੱਸ। ਹੁਣ ਇਹ ਤਿੰਨ ਸੌ ਪਲੱਸ ਘਟਣਗੇ ਕਿਵੇਂ? ਉਸ ਦਾ ਰੀਜ਼ਨ ਉੱਪਰ ਮੈਂ ਦੱਸ ਚੁੱਕਿਆ ਕਿ ਜਨਰਲ ਕੈਟਾਗਰੀ ਦੇ ਵਿੱਚ ਜੋ ਪ੍ਰੈਜ਼ੈਂਟ ਕੈਂਡੀਡੇਟ ਨੇ ਉਹ open ਕੈਟਾਗਰੀ ਦੇ ਵਿੱਚ, ਸੋਰੀ, ਜੋ open ਕੈਟਾਗਰੀ ਦੇ ਵਿੱਚ ਪ੍ਰੈਜ਼ੈਂਟ ਕੈਂਡੀਡੇਟ ਨੇ ਉਹ ਕਰੀਬ ਕਰੀਬ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਨੇ। B C category ਦੇ ਕੈਂਡੀਡੇਟ ਵੀ ਜੋ ਹੈ ਉਹ open ਦੇ ਵਿੱਚ ਇਨਵੋਲਵ ਹੋਣਗੇ। ਜੋ ਕੈਂਡੀਡੇਟ ਦੇ ਨੰਬਰ ਅਠਵੰਜਾ ਤੋਂ ਲੈ ਕੇ ਕਰੀਬ ਕਰੀਬ ਸੱਠ ਦੇ ਆਸ-ਪਾਸ ਨੇ, ਉਹ ਕੈਂਡੀਡੇਟ ਇਸ ਵਾਲੇ ਪਾਸੇ ਜਾਣਗੇ ਤਾਂ ਕਿ ਇਹ ਜੋ ਪ੍ਰੈਜ਼ੈਂਟ ਕੈਂਡੀਡੇਟ ਨੇ ਇਹਨਾਂ ਦੀ ਗਿਣਤੀ ਘਟੇਗੀ। ਜਿੰਨੀ ਗਿਣਤੀ ਇੱਥੋਂ ਘਟੇਗੀ, ਓਨੀਆਂ ਸੀਟਾਂ ਜੋ ਹੈ ਇੱਧਰ B C category ਦੀਆਂ ਘੱਟ ਫਿਲ ਹੋਣਗੀਆਂ, ਠੀਕ ਹੈ। ਜਦੋਂ B C category ਦੀਆਂ ਸੀਟਾਂ ਘੱਟ ਫਿਲ ਹੋਣਗੀਆਂ ਤਾਂ B C category ਦੀ cut off automatically down ਜਾਏਗੀ। ਲੇਕਿਨ ਫਿਲਹਾਲ ਜੋ ਹੈ B C category ਦੇ ਕੈਂਡੀਡੇਟ ਇਸ ਸਮੇਂ ਜੋ ਸੀਟਾਂ ਦੀ ਗਿਣਤੀ ਹੈ ਉਸ ਤੋਂ ਜ਼ਿਆਦਾ ਪਹੁੰਚੇ ਹੋਏ ਆ, ਠੀਕ ਹੈ। ਹੁਣ ਗੱਲ ਕਰਦੇ ਹਾਂ ਅਦਰ ਕੈਟਾਗਰੀ, ਅਜਿਹੀਆਂ ਕੈਟਾਗਰੀ ਜੋ B C ex serviceman ਹੈ, ਇਸ ਦੇ ਸਾਰੇ ਕੈਂਡੀਡੇਟ ਜੋ ਹੈ ਉਹ ਸਕੂਲ ਜੁਆਇਨ ਕਰਨਗੇ। ਜਨਰਲ ਐਕਸ ਸਰਵਿਸਮੈਨ, ਇਸ ਦੇ ਵੀ ਓਲ, ਜਿੰਨੇ ਸਪੋਰਟਸ ਵਾਲੇ ਆ ਇਸ ਦੇ ਵੀ ਓਲ, ਠੀਕ ਹੈ, ਔਰ ਜਿੰਨੇ ਫਰੀਡਮ ਫਾਈਟਰ ਆ ਇਹ ਵੀ ਓਲ ਕੈਂਡੀਡੇਟ ਜੋ ਹੈ ਉਹ ਜੁਆਇਨ ਕਰਨਗੇ। ਇਸ ਤੋਂ ਇਲਾਵਾ ਜੋ S C R and O ਹੈ, ਇਸ ਦੇ ਐਕਸ ਸਰਵਿਸਮੈਨ, ਠੀਕ ਹੈ, ਐਕਸ ਸਰਵਿਸਮੈਨ, ਇਸ ਦੇ ਵੀ ਓਲ ਕੈਂਡੀਡੇਟ ਜੋ ਹੈ ਉਹ ਸਕੂਲ ਦੇ ਵਿੱਚ ਜੁਆਇਨ ਕਰਨਗੇ। ਇੱਕ ਕੈਟਾਗਰੀ ਹੈ ਜਿਸ ਦਾ ਮੇਰੇ ਕੋਲ ਡਾਟਾ ਨਹੀਂ ਆਇਆ ਹੈ, ਫਿਜ਼ੀਕਲ ਹੈਂਡੀਕੈਪ ਦੇ ਵਿੱਚ ਜੋ ਔਰਥੋ ਕੈਟਾਗਰੀ ਹੈ, ਇਸ ਦੀ ਲਿਸਟ ਮੇਰੇ ਕੋਲ ਨਹੀਂ ਆਈ ਆ, ਠੀਕ ਹੈ। ਲਿਸਟ ਨਹੀਂ ਲੱਗੀ ਲੱਗੀ ਸੀ ਉੱਥੇ ਡਿਪਾਰਟਮੈਂਟ ਦੇ ਜੋ ਜਿੱਥੇ ਸਕਰੂਟਨੀ ਕਰ ਰਿਹਾ, ਲੇਕਿਨ ਉਹ ਲਿਸਟ ਮੇਰੇ ਕੋਲ ਨਹੀਂ ਆਈ ਹੈ, ਇਸ ਲਈ ਇਸ ਕੈਟਾਗਰੀ ਦਾ ਡਾਟਾ ਮੇਰੇ ਕੋਲ ਨਹੀਂ ਹੈ। ਜਦੋਂ ਤੱਕ ਇਸ ਦੀ ਲਿਸਟ ਨਹੀਂ ਆਏਗੀ, ਬਿਨਾਂ ਲਿਸਟ ਤੋਂ ਔਥੈਂਟਿਕ ਡਾਟਾ ਦੇ ਉੱਪਰ ਐਨਾਲਿਸਿਸ ਕੀਤੇ ਹੋਏ ਮੈਂ ਕੋਈ ਇਸ ਦੇ ਉੱਪਰ ਟਿੱਪਣੀ ਨਹੀਂ ਕਰ ਸਕਦਾ। ਸੋ ਅਗਰ ਕਿਸੇ ਕੋਲ ਇਸ ਕੈਟਾਗਰੀ ਦੀ ਲਿਸਟ ਹੋਏ ਤਾਂ ਉਹ ਮੈਨੂੰ ਟੈਲੀਗ੍ਰਾਮ ਚੈਨਲ ਜਿਨ੍ਹਾਂ ਨੇ ਜੁਆਇਨ ਕੀਤਾ ਹੋਇਆ, ਉੱਥੇ ਮੈਂ ਇੱਕ I D ਦਿਆਂਗਾ, ਉਸ I D ਦੇ ਵਿੱਚ ਤੁਸੀਂ ਆਪਣੀ ਲਿਸਟ ਕੀ ਹੈ ਸੈਂਡ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਬਾਕੀ ਬਚੀਆਂ ਹੋਈਆਂ ਕੈਟਾਗਰੀ ਦੀ, ਠੀਕ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ S C M and B ਇਸ ਕੈਟਾਗਰੀ ਦੀ। ਇਸ ਕੈਟਾਗਰੀ ਦੇ ਵਿੱਚ ਜੋ cut off ਡਿਪਾਰਟਮੈਂਟ ਦੇ ਵੱਲੋਂ ਲੱਗੀ ਆ, ਉਹ ਸਤਾਈ ਤੋਂ ਲੈ ਕੇ ਬਵੰਜਾ ਵਾਲੇ ਨੰਬਰ ਤੱਕ ਜਿੰਨੇ ਵੀ ਕੈਂਡੀਡੇਟ ਸੀ ਉਹ ਸਾਰੇ ਬੁਲਾ ਲਏ ਗਏ ਸੀ, ਲੇਕਿਨ ਇੱਕ ਕੈਂਡੀਡੇਟ ਜੋ ਛੱਬੀ ਨੰਬਰ ਵਾਲਾ ਸੀ ਉਹ ਵੀ ਲਿਸਟ ਦੇ ਵਿੱਚ ਸੀ। ਸੋ ਇਸ ਲਈ ਕਿੰਨਿਆਂ ਦੀ ਲਿਸਟ ਲੱਗੀ ਸੀ? ਇੱਕ ਤੋਂ ਲੈ ਕੇ ਇੱਕ ਸੌ ਛਿਆਲੀ ਕੈਂਡੀਡੇਟ ਦੀ, ਔਰ ਪ੍ਰੈਜ਼ੈਂਟ ਕਿੰਨੇ ਸੀ? ਸੌ ਤੋਂ ਲੈ ਕੇ ਇੱਕ ਸੌ ਦਸ, ਠੀਕ ਹੈ। ਔਰ ਐਬਸੈਂਟ ਕਿੰਨੇ ਹੋ ਗਏ? ਪੰਜ ਸੌ ਤੀਹ ਪਲੱਸ, ਠੀਕ ਹੈ, ਇਹ ਐਬਸੈਂਟ ਹੋ ਗਏ। ਹੁਣ ਜੋ S C M B category ਦੀਆਂ ਸੀਟਸ ਨੇ, ਜੇਕਰ ਉਹ ਸੀਟਾਂ ਦੀ ਗੱਲ ਕਰੀਏ ਤਾਂ ਉਹ ਸੀਟਾਂ ਨੇ ਇੱਕ ਸੌ ਸੱਤਰ ਪਲੱਸ ਦੋ ਸੌ ਅਠਾਨਵੇਂ। ਇਹ ਦੋ ਸੌ ਅਠਾਨਵੇਂ ਕਿਹੜੀਆਂ ਨੇ? ਬੈਕਲੋਗ ਦੀਆਂ, ਠੀਕ ਹੈ। ਹੁਣ ਡਿਪਾਰਟਮੈਂਟ ਦੇ ਉੱਪਰ ਹੈ ਕਿ ਉਹ ਇੱਕ ਸੌ ਸੱਤਰ ਪਹਿਲਾਂ ਪੂਰੀਆਂ ਕਰਦਾ ਜਾਂ ਇਹਨਾਂ ਨੂੰ ਦੋ ਸੌ ਅਠਾਨਵੇਂ ਨੂੰ ਮਿਲਾ ਕੇ ਕਰਦਾ। ਮੈਂ ਵਿਦ ਬੈਕਲੋਗ ਜੋ ਹੈ ਉਹ ਡਾਟਾ ਦੱਸ ਰਿਹਾ, ਵਿਦ ਬੈਕਲੋਗ ਜੋ ਹੈ ਉਹ ਦੱਸ ਰਿਹਾ ਕਿ cut off ਕਿੰਨੀ ਡਾਊਨ ਜਾਏਗੀ, ਠੀਕ ਹੈ। ਦੇਖੋ, ਛੇ ਸੌ ਇਕਤਾਲੀ ਦੀ ਲਿਸਟ ਲੱਗੀ, ਪ੍ਰੈਜ਼ੈਂਟ ਹੋਏ ਸੌ ਤੋਂ ਲੈ ਕੇ ਇੱਕ ਸੌ ਦਸ, ਔਰ ਟੋਟਲ ਸੀਟਾਂ ਕਿੰਨੀਆਂ ਨੇ? ਚਾਰ ਸੌ ਅਠਾਹਠ। ਤੁਸੀਂ ਆਪੇ ਮੰਨ ਲਓ, ਦੇਖ ਲਓ ਕਿ ਇੱਕ ਸੌ ਦਸ ਤਾਂ ਮਤਲਬ ਕਿ ਤਿੰਨ ਸੌ ਅਠਵੰਜਾ ਸੀਟਾਂ ਕੀ ਹੈ? ਖਾਲੀ ਆ। ਤਾਂ ਇਸ ਦਾ ਮਤਲਬ ਕੀ ਹੈ ਕਿ ਜੇਕਰ ਡਿਪਾਰਟਮੈਂਟ ਨੇ ਛੱਬੀ ਨੰਬਰ ਵਾਲਾ ਕੈਂਡੀਡੇਟ ਵੀ ਬੁਲਾ ਲਿਆ ਹੈ, ਔਰ ਇੱਕ ਹੀ ਬੁਲਾਇਆ, ਚਲੋ ਛੱਬੀ ਵੀ ਇਨਵੋਲਵ ਕਰ ਲਓ, ਤਾਂ ਜਿੰਨੇ ਵੀ ਕੈਂਡੀਡੇਟ S C M B ਦੇ ਨੇ, ਉਹ ਸਾਰੇ ਕੈਂਡੀਡੇਟ ਹੀ ਬੁਲਾਏ ਜਾਣਗੇ ਡੀਵੀ ਲਈ, ਕਿਉਂਕਿ ਸੀਟਾਂ ਬਹੁਤ ਜ਼ਿਆਦਾ ਬਚ ਰਹੀਆਂ ਇੱਥੇ ਜੇ ਬੈਕਲੋਗ ਨੂੰ ਆਪਾਂ ਇਨਵੋਲਵ ਕਰੀਏ ਤਾਂ, ਠੀਕ ਹੈ। ਜੇ ਬਿਨਾਂ ਬੈਕਲੋਗ ਕਰੀਏ ਫਿਰ ਤਾਂ ਸੱਠ ਹੀ ਬਚਣਗੀਆਂ, ਇੱਕ ਸੌ ਦਸ ਕੈਂਡੀਡੇਟ ਪਹੁੰਚੇ ਆ ਤਾਂ ਨੀਅਰ ਅਬਾਊਟ। ਲੇਕਿਨ ਜੇਕਰ ਬੈਕਲੋਗ ਨੂੰ ਵਿੱਚ ਇਨਵੋਲਵ ਕਰ ਲਈਏ ਤਾਂ S C M B ਜਿੰਨੇ ਕੈਂਡੀਡੇਟ ਨੇ, ਉਹ ਸਾਰੇ ਬੁਲਾ ਲਏ ਜਾਣਗੇ ਡੀਵੀ ਲਈ, ਠੀਕ ਹੈ। ਸੋ S C M B ਵਾਲਿਆਂ ਲਈ ਟੈਨਸ਼ਨ ਖਤਮ, ਜਿੰਨੇ ਵੀ ਐਕਸ ਸਰਵਿਸਮੈਨ ਕੈਟਾਗਰੀ ਆ, ਉਹਨਾਂ ਲਈ ਟੈਨਸ਼ਨ ਖਤਮ। ਮੇਨ ਗੱਲ ਆਉਂਦੀ ਹੈ ਹੁਣ S C R and O category ਦੀ, ਠੀਕ ਹੈ। ਇਸ ਕੈਟਾਗਰੀ ਨੂੰ ਕੀ ਹੈ, ਦੋ ਦਿਨ ਡੀਵੀ ਲਈ ਬੁਲਾਇਆ ਗਿਆ ਹੈ, ਉੱਨੀ ਛੇ ਚੌਵੀ ਨੂੰ, ਠੀਕ ਹੈ, ਔਰ ਵੀਹ ਛੇ ਚੌਵੀ ਨੂੰ। ਓਕੇ, ਉੱਨੀ ਛੇ ਚੌਵੀ ਨੂੰ ਜੋ ਕੈਂਡੀਡੇਟ ਬੁਲਾਏ ਗਏ ਸੀ, ਉਹਨਾਂ ਦੇ ਮਾਰਕਸ ਸੀ ਪਚਵੰਜਾ ਤੋਂ ਸੱਠ, ਔਰ ਵੀਹ ਛੇ ਚੌਵੀ ਨੂੰ ਜੋ ਕੈਂਡੀਡੇਟ ਬੁਲਾਏ ਗਏ ਸੀ, ਉਹਨਾਂ ਦੇ ਮਾਰਕਸ ਸੀ ਬਵੰਜਾ ਤੋਂ ਲੈ ਕੇ ਚੁਰੰਜਾ, ਠੀਕ ਹੈ। ਇਸ ਦਿਨ ਜੋ ਲਿਸਟ ਲੱਗੀ ਸੀ, ਇੱਕ ਤੋਂ ਲੈ ਕੇ ਪੰਜ ਸੌ ਛੇ ਕੈਂਡੀਡੇਟ ਦੀ ਲੱਗੀ ਸੀ, ਔਰ ਇੱਥੇ ਲੱਗੀ ਸੀ ਪੰਜ ਸੌ ਸੱਤ ਤੋਂ ਲੈ ਕੇ ਨੌ ਸੌ ਇਕਤਾਲੀ। ਸੋ ਟੋਟਲ ਕਿੰਨੇ ਕੈਂਡੀਡੇਟ ਜੋ ਹੈ ਐਸ ਸੀ ਆਰ ਓ ਦੇ ਵਿੱਚ ਬੁਲਾ ਲਏ ਗਏ? ਨੌ ਸੌ ਇਕਤਾਲੀ ਕੈਂਡੀਡੇਟ, ਠੀਕ ਹੈ। ਪਹਿਲੇ ਦਿਨ ਜੋ ਉੱਨੀ ਤਰੀਕ ਨੂੰ ਡੀਵੀ ਹੋਈ ਹੈ, ਉੱਥੇ ਐਕਸ ਸਰਵਿਸਮੈਨ ਨਾਲ ਸੀ S C R O ਦੇ, ਠੀਕ ਹੈ। ਲੇਕਿਨ ਉੱਥੇ ਉੱਨੀ ਤਰੀਕ ਨੂੰ ਜੋ ਕੈਂਡੀਡੇਟ ਉੱਥੇ ਡੀਵੀ ਲਈ ਪਹੁੰਚੇ ਆ, ਉਹ ਡੇਢ ਸੌ ਤੋਂ ਲੈ ਕੇ ਤਿੰਨ ਸੌ ਕੈਂਡੀਡੇਟ, ਦੋ ਸੌ ਕੈਂਡੀਡੇਟ ਜੋ ਹੈ ਉਹ ਪਹੁੰਚੇ, ਡੇਢ ਸੌ ਤੋਂ ਲੈ ਕੇ ਦੋ ਸੌ, ਮਤਲਬ ਕਿ ਤਿੰਨ ਸੌ ਕੈਂਡੀਡੇਟ ਜੋ ਹੈ ਉਹ ਐਬਸੈਂਟ ਸੀ ਉੱਨੀ ਤਰੀਕ ਨੂੰ। ਔਰ ਵੀਹ ਤਰੀਕ ਨੂੰ ਜੋ ਡੀਵੀ ਹੋਈ ਹੈ, ਉਹ ਚਾਰ ਕੈਟਾਗਰੀ ਦੀ ਇਕੱਠੀ ਹੋਈ ਹੈ, ਠੀਕ ਹੈ। ਸੋ ਚਾਰ ਕੈਟਾਗਰੀ ਦੀ ਇਕੱਠੀ ਡੀਵੀ ਹੋਣ ਕਰਕੇ ਕੀ ਹੈ, ਔਥੈਂਟਿਕ ਡਾਟਾ ਨਹੀਂ ਪਤਾ ਲੱਗਦਾ ਕਿ ਕਿਹੜੀ ਕੈਟਾਗਰੀ ਦੇ ਕਿੰਨੇ ਕੈਂਡੀਡੇਟ ਉੱਥੇ ਪਹੁੰਚੇ ਆ, ਕਿਉਂਕਿ ਇੱਥੇ S C R and O ਵੀ ਗਏ ਆ ਔਰ EWS ਵਾਲੇ ਵੀ ਗਏ ਆ ਔਰ ਨਾਲ ਐਕਸ ਸਰਵਿਸਮੈਨ ਵੀ ਗਏ ਆ। ਐਕਸ ਸਰਵਿਸਮੈਨ ਤਾਂ ਚਲੋ ਘੱਟ ਹੋ ਸਕਦੇ ਆ, ਲੇਕਿਨ EWS ਕਿੰਨੇ ਸੀ ਔਰ S C R O ਕਿੰਨੇ ਸੀ, ਇਹ ਡਾਟਾ ਕਨਫਰਮ ਨਹੀਂ ਹੁੰਦਾ, ਠੀਕ ਹੈ। ਲੇਕਿਨ ਫਿਰ ਵੀ ਮੈਂ ਤੁਹਾਨੂੰ ਦੱਸਾਂਗਾ ਇਸ ਬਾਰੇ ਪੂਰਾ ਪ੍ਰੋਪਰ, ਕਿਉਂਕਿ S C R O ਦੀ ਗੱਲ ਕਰ ਰਹੇ ਹਾਂ। ਤਾਂ ਮੰਨ ਲਓ ਕਿ ਜੋ ਵੀਹ ਤਰੀਕ ਨੂੰ ਡੀਵੀ ਲਈ ਪਹੁੰਚੇ ਸੀ, ਉਹ ਸੱਤ ਸੌ ਬੱਤੀ ਕੈਂਡੀਡੇਟ ਦੀ ਲਿਸਟ ਲੱਗੀ ਆ ਉੱਥੇ, ਔਰ ਉੱਥੇ ਕੈਂਡੀਡੇਟ ਪਹੁੰਚ ਰਿਹਾ ਇੱਕ ਸੌ ਅੱਸੀ ਤੋਂ ਲੈ ਕੇ ਦੋ ਸੌ, ਤੁਸੀਂ ਮੰਨ ਲਓ ਕਿ ਜੇਕਰ ਇਹਨਾਂ ਵਿੱਚੋਂ ਐਸ ਸੀ ਆਰ ਓ ਦੇ ਵਿੱਚੋਂ ਟੋਟਲ ਮਿਲਾ ਲਏ ਜਾਣ ਉੱਨੀ ਔਰ ਵੀਹ ਤਰੀਕ ਦੀ ਡੀਵੀ ਲਈ, ਤਾਂ ਟੋਟਲ ਕੈਂਡੀਡੇਟ ਕਿੰਨੇ ਬਣ ਜਾਂਦੇ ਆ? ਟੋਟਲ ਕਰੀਬ ਕਰੀਬ ਜੋ ਐਸ ਸੀ ਆਰ ਓ ਬਣਦਾ ਉਹ ਦੋ ਸੌ ਵੀਹ ਤੋਂ ਲੈ ਕੇ ਢਾਈ ਸੌ ਕੈਂਡੀਡੇਟ ਜੋ ਹੈ ਪ੍ਰੈਜ਼ੈਂਟ ਹੋ ਜਾਂਦਾ ਨੌ ਸੌ ਇਕਿਆਲੀ ਦੇ ਵਿੱਚੋਂ। ਔਰ ਕਿੰਨੇ ਕੈਂਡੀਡੇਟ ਐਬਸੈਂਟ ਹੁੰਦੇ ਆ? ਛੇ ਸੌ ਨੱਬੇ ਦੇ ਆਸ-ਪਾਸ, ਠੀਕ ਹੈ। ਸੋ ਇਹ cut off ਜੋ ਹੈ ਘੱਟੋ ਘੱਟ, ਮੈਂ ਘੱਟੋ ਘੱਟ ਦੱਸ ਰਿਹਾ, ਚਾਰ ਤੋਂ ਲੈ ਕੇ ਪੰਜ ਨੰਬਰ ਡਾਊਨ ਜਾਏਗੀ S C R O category ਦੀ, ਕਿਉਂਕਿ ਇਸ ਦੇ ਵਿੱਚ ਜੋ ਸੀਟਾਂ ਦੀ ਗਿਣਤੀ ਹੈ ਉਹ ਹੈ ਇੱਕ ਸੌ ਸੱਤਰ ਪਲੱਸ ਦੋ ਸੌ ਸਤਾਨਵੇਂ ਬੈਕਲੌਗ, ਟੋਟਲ ਸੀਟਾਂ ਜੋ ਹੈ ਉਹ ਚਾਰ ਸੌ ਸਤਾਹਠ ਨੇ, ਠੀਕ ਹੈ। ਤੁਸੀਂ ਆਪਣੇ ਇਸ ਆਪ ਹੀ ਹਿਸਾਬ ਲਾ ਲਓ, ਚਾਰ ਸੌ ਸਤਾਹਠ ਦੇ ਵਿੱਚੋਂ ਜੇਕਰ ਉੱਪਰ ਵਾਲਾ ਡਾਟਾ ਵੀ ਲਈਏ, ਢਾਈ ਸੌ ਕੈਂਡੀਡੇਟ ਉੱਥੇ ਪਹੁੰਚਿਆ, ਤਾਂ ਬਾਕੀ ਸੀਟਾਂ ਤਾਂ ਖਾਲੀ ਨੇ, ਠੀਕ ਹੈ। ਦੋ ਸੌ ਪਲੱਸ ਸੀਟਾਂ ਖਾਲੀ ਹੋ ਜਾਂਦੀਆਂ ਔਰ ਦੋ ਸੌ ਪਲੱਸ ਸੀਟਾਂ ਖਾਲੀ ਕਰਨ ਲਈ ਚਾਰ ਪੰਜ ਨੰਬਰ ਘੱਟ ਜਾਣੀ ਪਏਗੀ। ਇਸ ਤੋਂ ਵੱਧ ਜਾਏਗੀ ਤਾਂ ਉਹ ਵਧੀਆ ਤੁਹਾਡੇ ਲਈ ਬੈਨੀਫਿਟ ਹੈ। ਮੈਂ ਘੱਟੋ ਘੱਟ ਦੱਸ ਰਿਹਾ, ਮੈਕਸੀਮਮ ਕਿੰਨੀ ਵੀ ਜਾ ਸਕਦੀ ਹੈ, ਮਿਨੀਮਮ ਇੰਨੀ ਤਾਂ ਜਾਏਗੀ ਜਾਏਗੀ, ਠੀਕ ਹੈ, S C R O category ਦੇ ਵਿੱਚ। ਹੁਣ ਬਚਦੀ ਹੈ last category E W S. E W S category ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਇੱਕ ਤੋਂ ਲੈ ਕੇ ਦੋ ਸੌ ਬਹੱਤਰ ਤੱਕ ਦੀ ਲਿਸਟ ਲੱਗੀ ਹੈ। ਪ੍ਰੈਜ਼ੈਂਟ ਕਿੰਨੇ ਹੋਏ ਆ? ਇੱਕ ਸੌ ਤੀਹ ਤੋਂ ਲੈ ਕੇ ਡੇਢ ਸੌ ਕੈਂਡੀਡੇਟ ਜੋ ਹੈ ਉਹ ਪ੍ਰੈਜ਼ੈਂਟ ਹੋਇਆ, ਔਰ ਐਬਸੈਂਟ ਕਿੰਨੇ ਆ? ਇੱਕ ਸੌ ਚਾਲੀ, ਠੀਕ ਹੈ। ਔਰ ਸੀਟਸ ਕਿੰਨੀਆਂ ਇਹਨਾਂ ਦੀਆਂ? ਇੱਕ ਸੌ ਸੱਤਰ ਸੀਟਾਂ ਨੇ। cut off ਜੋ ਹੈ ਉਹ ਚੁਰੰਜਾ ਤੋਂ ਲੈ ਕੇ ਸੱਠ ਨੰਬਰ ਵਾਲੇ ਕੈਂਡੀਡੇਟ ਬੁਲਾਏ ਗਏ ਆ। ਸੋ ਜੇਕਰ ਪ੍ਰੈਜ਼ੈਂਟ ਹੋਣ ਵਾਲੇ ਕੈਂਡੀਡੇਟ ਆਪਾਂ ਇੱਕ ਸੌ ਤੀਹ ਲਗਾ ਲਈਏ ਮਿਨੀਮਮ, ਤਾਂ ਇੱਕ ਸੌ ਸੱਤਰ ਸੀਟਾਂ ਨੇ, ਚਾਲੀ ਕੈਂਡੀਡੇਟ ਜੋ ਹੈ ਹੋਰ ਬਚਦੇ ਆ। ਉਹਨਾਂ ਚਾਲੀ ਕੈਂਡੀਡੇਟ ਲਈ ਘੱਟੋ ਘੱਟ ਦੋ ਤਿੰਨ ਨੰਬਰ ਜੋ ਹੈ cut off ਡਾਊਨ ਜਾਏਗੀ, ਠੀਕ ਹੈ। ਦੋ ਤਿੰਨ ਨੰਬਰ cut off ਜੋ ਹੈ ਉਹ ਡਾਊਨ ਜਾਏਗੀ, ਜਿਨ੍ਹਾਂ ਨੂੰ ਡੀਵੀ ਲਈ ਬੁਲਾਇਆ ਜਾਏਗਾ। ਓਕੇ, ਇਹ ਸਾਰੇ ਜਿੰਨੇ ਵੀ ਪੁਆਇੰਟ ਆ ਮੈਂ ਔਥੈਂਟਿਕ ਪ੍ਰੂਫ ਦੇ ਵਿਦ ਜੋ ਡਾਟਾ ਹੈ ਉਸ ਡਾਟਾ ਦੇ ਅਕੋਰਡਿੰਗ ਰੱਖੇ ਆ। ਅਗਰ ਤੁਸੀਂ ਟੋਟਲ ਪ੍ਰੈਜ਼ੈਂਟ ਵੀ ਪੁੱਛਣਾ ਚਾਹੋਗੇ ਕਿ ਟੋਟਲ ਕਿੰਨੇ ਪ੍ਰੈਜ਼ੈਂਟ ਹੋਏ ਆ ਔਰ ਕਿੰਨਿਆਂ ਦੀ ਡੀਵੀ ਲਈ ਲਿਸਟ ਲੱਗੀ ਸੀ, ਤਾਂ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਕਰੀਬ ਕਰੀਬ ਤਰਤਾਲੀ ਸੌ ਕੈਂਡੀਡੇਟ ਨੂੰ ਡੀਵੀ ਲਈ ਬੁਲਾਇਆ ਗਿਆ ਸੀ ਇਹਨਾਂ ਦਿਨਾਂ ਦੇ ਵਿੱਚ, ਔਰ ਜਿਸ ਦੇ ਵਿੱਚ ਪ੍ਰੈਜ਼ੈਂਟ ਕੈਂਡੀਡੇਟ ਜੋ ਹੈ ਉਹ ਚੌਦਾਂ ਸੌ ਹੈ ਔਰ ਜੋ ਐਬਸੈਂਟ ਕੈਂਡੀਡੇਟ ਹੈ ਉਹ ਉਨੱਤੀ ਸੌ ਤੀਹ ਦੇ ਆਸ-ਪਾਸ ਹੈ, ਠੀਕ ਹੈ। ਸੋ ਇੱਥੋਂ ਤੁਸੀਂ ਪਤਾ ਕਰ ਸਕਦੇ ਹੋ ਕਿ ਸਿਰਫ ਚੌਦਾਂ ਸੌ ਪਹੁੰਚਿਆ, ਮਤਲਬ ਕਿ ਜੇਕਰ ਚੌਦਾਂ ਸੌ ਪਹੁੰਚਿਆ ਡੀਵੀ ਲਈ ਤਾਂ ਉਹਨਾਂ ਦੇ ਵਿੱਚੋਂ ਕੁਝ ਇਹੋ ਜਿਹੇ ਕੈਂਡੀਡੇਟ ਵੀ ਹੋਣਗੇ ਜਿਨ੍ਹਾਂ ਦੇ ਕੋਲ ਡਾਕੂਮੈਂਟ ਪੂਰੇ ਨਹੀਂ, ਜਿਵੇਂ ਪੀ ਐਸ ਟੈਟ ਨਹੀਂ ਹੈ, ਠੀਕ ਹੈ, ਕਿਸੇ ਕੋਲ ETT ਨਹੀਂ ਹੋਣੀ, ਓਕੇ। ਕੁਝ ਛਿਆਹਠ ਪੈਂਤੀ ਵਾਲੇ ਵੀ ਗਏ ਆ, ਇਹ ਸੁਣਨ ਵਿੱਚ ਆ ਰਿਹਾ, ਓਕੇ। ਹੋ ਸਕਦਾ ਕਿ ਉਹ ਛਿਆਹਠ ਪੈਂਤੀ ਵਾਲੇ ਵੀ ਜੁਆਇਨ ਨਾ ਕਰਨ।
ਬਾਕੀ ਇਸ ਦੇ ਉੱਪਰ ਮੈਂ ਕੋਈ ਟਿੱਪਣੀ ਨਹੀਂ ਕਰਾਂਗਾ, ਕਿਉਂਕਿ ਇਹ cut off ਨਾਲ ਰਿਲੇਟਡ ਹੀ ਵੀਡੀਓ ਹੈ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਆਪ ਹਿਸਾਬ ਲਗਾ ਸਕਦੇ ਹੋ ਕਿ ਤੇਈ ਸੌ ਚੌਂਹਠ ਵੈਕੈਂਸੀਆਂ ਨੇ, ਜਿਸ ਵਿੱਚੋਂ ਚੌਦਾਂ ਸੌ ਕੈਂਡੀਡੇਟ ਗਿਆ, ਤਾਂ ਕਿੰਨੇ ਕੈਂਡੀਡੇਟ ਜੋ ਹੈ ਉਹ ਬਚਦੇ ਆ ਹੋਰ, ਠੀਕ ਹੈ। ਨੌ ਸੌ ਚੌਂਹਠ ਕੈਂਡੀਡੇਟ ਬਚਦੇ ਆ ਹੋਰ, ਔਰ ਇਹਨਾਂ ਨੌ ਸੌ ਚੌਂਹਠ ਕੈਂਡੀਡੇਟਾਂ ਨੂੰ ਫਿਲ ਕਰਨ ਲਈ ਕਿੰਨਿਆਂ ਦੀ ਡੀਵੀ ਹੋ ਸਕਦੀ ਹੈ? ਜੇਕਰ ਇਸ ਤਰਤਾਲੀ ਸੌ ਵਿੱਚੋਂ ਕਰੀਬ ਕਰੀਬ ਉਨੱਤੀ ਸੌ ਕੈਂਡੀਡੇਟ ਐਬਸੈਂਟ ਹੋ ਰਿਹਾ, ਤਾਂ ਇਹ ਨੌ ਸੌ ਚੌਂਹਠ ਕੈਂਡੀਡੇਟ ਨੂੰ ਫਿਲ ਕਰਨ ਲਈ ਕਿੰਨੇ ਕੈਂਡੀਡੇਟ ਬੁਲਾਏ ਜਾਣਗੇ ਔਰ ਕਿੰਨੇ ਕੈਂਡੀਡੇਟ ਐਬਸੈਂਟ ਹੋਣਗੇ, ਇਹ ਡਿਪੈਂਡ ਕਰੇਗਾ ਤੁਹਾਡੀ ਕਿਸਮਤ ਦੇ ਉੱਪਰ, ਠੀਕ ਹੈ। ਬਾਕੀ ਮੈਂ cut off ਦੱਸ ਦਿੱਤੀ ਹੈ ਕਿ S C M B ਜੋ ਹੈ ਉਹ ਚਿੰਤਾ ਨਾ ਕਰਨ, ਉਹ ਸਾਰੇ ਹੀ ਬੁਲਾ ਲਏ ਜਾਣਗੇ, ਠੀਕ ਹੈ। S C R O ਦੇ ਵਿੱਚ ਜੋ ਐਕਸ ਸਰਵਿਸਮੈਨ ਹੈ, ਜਨਰਲ ਦੇ ਵਿੱਚ ਜੋ ਐਕਸ ਸਰਵਿਸਮੈਨ ਹੈ, ਫਰੀਡਮ ਫਾਈਟਰ ਹੈ, ਸਪੋਰਟਸ ਹੈ, ਠੀਕ ਹੈ, ਉਹ ਸਾਰੇ ਕੈਂਡੀਡੇਟ ਕੀ ਹੈ ਡੀਵੀ ਲਈ ਬੁਲਾਏ ਜਾਣਗੇ ਔਰ ਉਹ ਸਾਰੇ ਹੀ ਕੈਂਡੀਡੇਟ ਜੁਆਇਨ ਕਰਨਗੇ, ਸਾਰੇ ਦੇ ਸਾਰੇ। ਬਾਕੀ ਕੈਟਾਗਰੀ ਦਾ ਮੈਂ ਤੁਹਾਨੂੰ ਵਿਦ ਪ੍ਰੂਫ, ਵਿਦ ਅੰਕੜੇ ਡਿਟੇਲ ਦੇ ਵਿੱਚ ਦੱਸਿਆ ਕਿ ਕਿੰਨੇ ਕੈਂਡੀਡੇਟ ਬੁਲਾਏ ਗਏ ਆ, ਕਿੰਨੇ ਪ੍ਰੈਜ਼ੈਂਟ ਹੋਏ ਆ, ਕਿੰਨੇ ਐਬਸੈਂਟ ਹੋਏ ਆ। ਇਹ ਅਪਰੋਕਸੀਮੇਟ ਡਾਟਾ ਹੈ। ਔਰ ਇੱਕ ਗੱਲ ਹੋਰ ਹੈ ਕਿ ਕੱਲ੍ਹ ਐਬਸੈਂਟ ਕੈਂਡੀਡੇਟ ਵੀ ਬੁਲਾਏ ਗਏ ਆ, ਉਹਨਾਂ ਕੈਂਡੀਡੇਟਾਂ ਦਾ ਇਸ ਵੀਡੀਓ ਦੇ ਵਿੱਚ ਕੋਈ ਜ਼ਿਕਰ ਨਹੀਂ ਹੈ, ਕਿਉਂਕਿ ਉਹਨਾਂ ਦਾ ਨਾ ਤਾਂ ਰਿਕਾਰਡ ਹੈ। ਜਦੋਂ ਰਿਕਾਰਡ ਆਏਗਾ ਤਾਂ ਤੁਹਾਨੂੰ ਇਹ ਡਾਟਾ ਇੰਨਾ ਜੋ ਜ਼ਿਆਦਾ ਦਿੱਤਾ ਹੈ ਕਿ ਸਿਰਫ ਡਾਟਾ ਹੀ ਡਾਟਾ ਹੈ ਹਰੇਕ ਪੂਰੀ ਵੀਡੀਓ ਦੇ ਵਿੱਚ, ਉਹ ਡਾਟਾ ਤੋਂ ਬਿਨਾਂ ਇੱਕ ਪ੍ਰੋਪਰ ਵੀਡੀਓ cut off ਦੀ ਸਿਰਫ ਦੱਸੀ ਜਾਏਗੀ। ਇਸ ਦੇ ਵਿੱਚ ਪੂਰਾ ਡਿਟੇਲ ਦੇ ਵਿੱਚ ਵਿਦ ਪ੍ਰੂਫ, ਵਿਦ ਅੰਕੜੇ, ਵਿਦ ਔਥੈਂਟਿਕ ਇਨਫੋਰਮੇਸ਼ਨ ਜੋ ਹੈ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ। ਸੋ ਹੋਪ ਕਿ ਤੁਹਾਨੂੰ ਡਾਟਾ ਪਸੰਦ ਆਇਆ ਹੋਵੇਗਾ, ਕਿਉਂਕਿ ਡਾਟਾ ਦੇ ਉੱਪਰ ਮੇਰਾ ਜੋ ਹੈ ਵੱਸ ਨਹੀਂ ਹੈ ਕਿ ਕਿੰਨੇ ਕੈਂਡੀਡੇਟ ਉੱਥੇ ਜਾਂਦੇ ਆ, ਠੀਕ ਹੈ। ਮੇਰਾ ਕੰਮ ਤੁਹਾਨੂੰ ਇਨਫੋਰਮੇਸ਼ਨ ਦੇਣਾ ਹੈ। ਅਗਰ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਜੇ ਤੱਕ ਨਹੀਂ ਕੀਤਾ ਤਾਂ ਜ਼ਰੂਰ ਕਰੋ, ਔਰ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲੈਣਾ। ਹਾਂ, ਇਸ ਤੋਂ ਇਲਾਵਾ ਇੱਕ ਵੀਡੀਓ ਪ੍ਰੋਪਰ ਜੋ ਹੈ ਬਿਨਾਂ ਡਾਟਾ ਤੋਂ ਸਿਰਫ cut off ਨੂੰ ਲੈ ਕੇ ਹੀ ਹੋਏਗੀ। ਹੋ ਸਕਦਾ ਹੈ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕਈ YouTube ਵਾਲੇ ਵੀ ਇਸ ਵੀਡੀਓ ਨੂੰ ਦੇਖ ਕੇ ਸੇਮ ਹੀ cut off ਕੁਝ ਦੋ ਤਿੰਨ ਨੰਬਰ ਦਾ ਫਰਕ ਪਾ ਕੇ ਦੱਸਣ। ਸੋ ਪ੍ਰੋਪਰ ਜੋ ਇਨਫੋਰਮੇਸ਼ਨ ਮਿਲਦੀ ਆ ਤੁਹਾਨੂੰ ਸਭ ਤੋਂ ਪਹਿਲਾਂ ਇੱਥੋਂ ਹੀ ਮਿਲਦੀ ਆ, ਠੀਕ ਹੈ। ਸੋ ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੇ ਉੱਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ, ਔਰ ਟੈਲੀਗ੍ਰਾਮ ਚੈਨਲ ਨਾਲ ਜੁੜਨਾ ਚਾਹੁੰਦੇ ਹੋ ਤਾਂ ਉਸ ਦਾ ਲਿੰਕ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਮਿਲੇਗਾ, ਤੁਸੀਂ ਉੱਥੋਂ ਜੋ ਹੈ ਜੁਆਇਨ ਕਰ ਸਕਦੇ ਹੋ ਟੈਲੀਗ੍ਰਾਮ ਨੂੰ। Thank you so much.